ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਸਿੱਖ ਕੌਮ ਦੇ ਵਿੱਚ ਪਹਿਲੇ ਸ਼ਹੀਦ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਹੋਏ ਹੈ, ਜਿਨ੍ਹਾਂ ਨੂੰ ਯਾਸਾ ਦੇ ਸ਼ਰ੍ਹਾ ਮੁਤਾਬਕ ਤੱਤੀ ਤਵੀ ਤੇ ਬਹਾ ਕੇ ਸ਼ਹੀਦ ਕੀਤਾ ਜਾਂਦਾ ਹੈ। ਔਰ ਜੇ ਤੁਸੀਂ ਜੰਗਾਂ ਯੁੱਧਾਂ ਦੀ ਗੱਲ ਕਰੋਗੇ ਤਾਂ ਚਾਰ ਜੰਗ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਲੜੇ ਔਰ ਚੌਦਾਂ ਜੰਗਾਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਲੜੀਆਂ ਨੇ। ਇਹ ਸਾਰੀਆਂ ਜੰਗਾਂ ਜਾਂ ਬਾਅਦ ਵਿੱਚ ਗੁਰੂ ਪਾਤਸ਼ਾਹ ਤੋਂ ਸਾਡੇ ਸਿੱਖ ਯੋਧਿਆਂ ਨੇ, ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਨੇ, ਉਹਨਾਂ ਨੇ ਵੀ ਜੰਗਾਂ ਲੜੀਆਂ ਨੇ। ਇਹ ਸਾਰੀਆਂ ਜੰਗਾਂ ਜ਼ੁਲਮ ਦੇ ਖਿਲਾਫ ਸੀ, ਕੋਈ ਧਰਮ ਦੇ ਖਿਲਾਫ ਨਹੀਂ ਸੀ ਔਰ ਕੋਈ ਰਾਜ ਭਾਗ ਲਈ ਇਹ ਜੰਗਾਂ ਨਹੀਂ ਸੀ। ਜਿੱਥੇ ਵੀ ਜ਼ੁਲਮ ਹੁੰਦਾ ਸੀ ਉੱਥੇ ਖਾਲਸੇ ਨੇ ਖੰਡਾ ਜਾਂ ਸ੍ਰੀ ਸਾਹਿਬ ਮਿਆਨ ਵਿੱਚੋਂ ਕੱਢੀ ਹੈ। ਤੇ ਇੱਕ ਗੱਲ ਹੋਰ ਧਿਆਨ ਦੇ ਨਾਲ ਦੇਖਿਓ ਤੁਸੀਂ ਇਤਿਹਾਸ ਦੇ ਵਿੱਚੋਂ, ਗੁਰੂ ਪਾਤਸ਼ਾਹ ਨੇ ਨਾ ਜਦੋਂ ਜ਼ੁਲਮ ਦਾ ਖਾਤਮਾ ਕਰਨਾ ਹੈ ਤਾਂ ਉਸ ਵਕਤ ਆਪਣੇ ਜਿਗਰ ਦੇ ਟੋਟੇ ਲੁਕਾ ਕੇ ਨਹੀਂ ਰੱਖੇ, ਆਪਣੀਆਂ ਅੱਖਾਂ ਦੇ ਸਾਹਮਣੇ ਜਿਗਰ ਦੇ ਟੋਟੇ ਚਾਰ ਸਾਹਿਬਜ਼ਾਦੇ ਗੁਰੂ ਪਾਤਸ਼ਾਹ ਨੇ ਸ਼ਹੀਦ ਕਰਵਾਏ ਨੇ। ਪਰ ਜਿਹੜੇ ਹੁਣ ਦੇ ਅਖੌਤੀ ਸਾਡੇ ਭਾਵੇਂ ਲੀਡਰ ਹੋਣ ਭਾਵੇਂ ਕੌਮ ਦੇ ਆਗੂ ਹੋਣ, ਇਹ ਪਤਾ ਕੀ ਕਰਦੇ ਆ? ਇਹ ਜਿਵੇਂ ਨਾ ਕੁਕੜੀ ਆਪਣੇ ਬੱਚਿਆਂ ਨੂੰ ਆਪਣੇ ਖੰਭਾਂ ਥੱਲੇ ਲੁਕੋ ਕੇ ਰੱਖਦੀ ਹੈ, ਇਹ ਇਦਾਂ ਕਰਦੇ ਆ। ਜਿਵੇਂ ਭਿੰਡਰਾਂਵਾਲੇ ਦਾ ਪਰਿਵਾਰ, ਅਮਰੀਕ ਸਿੰਘ ਦਾ ਪਰਿਵਾਰ, ਜਨਰਲ ਸੁਬੇਗ ਸਿੰਘ ਦਾ ਪਰਿਵਾਰ, ਹੋਰ ਬੜੇ ਸੀ ਜਿਹੜੇ ਜਦੋਂ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ, ਇਹਨਾਂ ਨੇ ਆਪਣੇ ਪਰਿਵਾਰ ਬਚਾਏ। ਤੇ ਆ ਜਿਹੜੀ ਭਾਰਤ ਪਾਕਿਸਤਾਨ ਦੇ ਨਾਲ ਜੰਗ ਸ਼ੁਰੂ ਹੋਈ ਸੀ ਨਾ, ਇਹਦੇ ਵਿੱਚ ਇਹਨਾਂ ਸਾਰਿਆਂ ਦਾ ਚਿਹਰਾ ਨੰਗਾ ਹੋ ਗਿਆ। ਇਹਨਾਂ ਨੇ ਵੱਡੀਆਂ ਵੱਡੀਆਂ ਸਟੇਜਾਂ ਤੇ ਨਾ ਲੋਕਾਂ ਦੇ ਪੁੱਤ ਮਰਵਾਉਣ ਵਾਸਤੇ ਕੋਈ ਕਿਤੇ ਕਸਰ ਨਹੀਂ ਛੱਡੀ ਸੀ। ਗੁਰਬਾਣੀ ਵਿੱਚੋਂ ਇਹੋ ਜਿਹੇ ਸ਼ਬਦ ਪੜ੍ਹ ਕੇ ਇਹਨਾਂ ਨੇ ਨੌਜਵਾਨਾਂ ਨੂੰ ਉਕਸਾਇਆ ਸੀ, ਗੁੰਮਰਾਹ ਕੀਤਾ ਸੀ, ਭੜਕਾਇਆ ਸੀ। ਤੇ ਜਦੋਂ ਹੁਣ ਆਹ ਜੰਗ ਲੱਗੀ ਸੀ ਨਾ, ਤੇ ਇਹ ਸਭ ਤੋਂ ਪਹਿਲਾਂ ਅਰਦਾਸਾਂ ਕਰਦੇ ਨਜ਼ਰ ਆਏ। ਹਾਲਾਂਕਿ ਇਹ ਜਿਹੜੀ ਮੈਂ ਗੱਲਬਾਤ ਕਰ ਰਿਹਾ ਮੇਰੀ ਆਪਣੀ ਵਿਚਾਰ ਹੈ, ਕਈਆਂ ਦੇ ਚਲੂਣੇ ਲੜਨੇ ਨੇ ਗੱਲਾਂ ਬਾਤਾਂ ਸੁਣ ਕੇ। ਇਹਨਾਂ ਵਿੱਚੋਂ ਇੱਕ ਵੀ ਨਹੀਂ ਨਿੱਤਰਿਆ ਕਿਸੇ ਨੇ ਹਾਂ ਦਾ ਨਾਅਰਾ ਮਾਰਿਆ ਹੋਵੇ, ਬਸ ਬੁਜ਼ਦਿਲੀ ਦਿਖਾਉਂਦੇ ਰਹੇ। ਅੱਛਾ, ਇੱਕ ਨਾ ਮੇਰੇ ਛੋਟੀ ਜਿਹੀ ਘਟਨਾ ਚੇਤੇ ਹੈ। ਇੱਕ ਮੇਰੇ ਮਿੱਤਰ ਵੈਦ ਸੀਗੇ, ਉਹ ਕਹਿੰਦੇ ਜਦੋਂ ਤੁਹਾਡੇ ਘਰ ਵਿੱਚ ਕੋਈ ਮਰੀਜ਼ ਪਿਆ ਹੋਵੇ ਨਾ, ਤਾਂ ਉਦੋਂ ਬਚਾ ਕੇ ਰੱਖਿਓ, ਜਿਹੜੇ ਉਹ ਮਜੀ ਉਸ ਮਰੀਜ਼ ਦਾ ਪਤਾ ਲੈਣ ਵਾਸਤੇ ਆਉਂਦੇ ਨੇ ਨਾ, ਤੰਦਰੁਸਤੀ ਪੁੱਛਣ ਵਾਸਤੇ ਆਉਂਦੇ ਨੇ, ਕਹਿੰਦੇ ਉਹਨਾਂ ਵਿੱਚ ਜਿਹੜੀਆਂ ਬੀਬੀਆਂ ਆਉਂਦੀਆਂ ਨੇ, ਉਹਨਾਂ ਬੀਬੀਆਂ ਨੂੰ ਦੂਰ ਹੀ ਰੱਖਿਓ ਮਰੀਜ਼ ਤੋਂ। ਮੈਂ ਕਿਹਾ ਜੀ ਕਿਉਂ? ਕਹਿੰਦਾ ਮਰੀਜ਼ ਕੋਲੇ ਬੈਠਣਗੀਆਂ, ਇਹਨਾਂ ਨੇ ਇਹ ਨਹੀਂ ਕਹਿਣਾ ਵੀ ਤੂੰ ਠੀਕ ਹੋ ਜਾਏਗਾ, ਇਹਨੇ ਕਹਿੰਦਾ ਕਹਿਣਾ ਸਾਡੇ ਵੀ ਨਾ ਇਦਾਂ ਹੀ ਹੋਇਆ ਸੀ, ਦੋ ਕੁ ਮਹੀਨੇ ਕੱਟੇ ਫਿਰ ਰੱਬ ਨੂੰ ਪਿਆਰੇ ਹੋ ਗਏ, ਸਾਡੀ ਮਾਂ ਦਾ ਵੀ ਇਦਾਂ ਹੀ ਹੋਈ ਸੀ, ਮੇਰਾ ਭਰਾ ਵੀ ਇਦਾਂ ਹੀ ਪੂਰਾ ਹੋ ਗਿਆ। ਕਹਿੰਦਾ ਇਹ ਇਹੋ ਜਿਹੀ ਬੁਜ਼ਦਿਲੀ ਨਾਲ ਗੱਲਾਂ ਕਰਦੀਆਂ ਨੇ। ਕਹਿੰਦੇ ਜਿਹੜਾ ਮਰੀਜ਼ ਮੰਜੇ ਵਿੱਚ ਪਿਆ ਹੁੰਦਾ ਨਾ, ਉਹ ਹੌਸਲੇ ਹੀ ਹਾਰ ਜਾਂਦਾ, ਉਹ ਮੁੜ ਕੇ ਉੱਠਣ ਨੂੰ ਤਿਆਰ ਹੀ ਨਹੀਂ। ਜਾਣੀ ਕਿ ਨਾ ਆਹ ਜਿਹੜੀ ਪਾਕਿਸਤਾਨ ਦੀ ਤੇ ਭਾਰਤ ਦੀ ਆਪਸ ਵਿੱਚ ਜੰਗ ਛਿੜੀ ਸੀ, ਹਾਲਾਂਕਿ ਅੱਤਵਾਦ ਦੇ ਵਿਰੋਧ ਇਹ ਜੰਗ ਸੀ ਜਿਹੜੀ ਭਾਰਤ ਨੇ ਛੇੜੀ ਸੀ, ਤੇ ਇਹਦੇ ਵਿੱਚ ਆ ਜਿਹੜੇ ਨਾ ਵੱਡੇ ਵੱਡੇ ਸੂਰਮੇ ਜਰਨੈਲ ਅਖਵਾਉਂਦੇ ਸੀ, ਤੇ ਇਹਨਾਂ ਦੀ ਨਾ ਬੁਜ਼ਦਿਲੀ ਨਜ਼ਰ ਆਈ। ਸਾਰੇ ਕੋਈ ਅਰਦਾਸ ਕਰੀ ਜਾਂਦਾ, ਕੋਈ ਮਾਲਾ ਫੇਰੀ ਜਾਂਦਾ, ਕੋਈ ਕੋਰੀਡੋਰ ਤੇ ਵਗ ਗਿਆ, ਆ ਮੰਡ ਵਰਗੇ ਤੁਰੇ ਫਿਰਦੇ ਸੀ, ਆ ਅਮਿਤ ਅਰੋੜੇ ਵਰਗੇ ਬੱਬਰ ਸ਼ੇਰ ਬਣੇ ਫਿਰਦੇ ਸੀ ਇਹ, ਜਿਹਨਾਂ ਨੇ ਕੁੱਤੇ ਡਾਂਗ ਵੀ ਨੀ ਕਿਤੇ ਮਾਰੀ ਸੀ। ਜਾਣੀ ਕਿ ਇਹਨਾਂ ਲੋਕਾਂ ਦੇ ਚਿਹਰੇ ਨੰਗੇ ਹੋਏ, ਜਿਹੜੇ ਲੋਕਾਂ ਦੇ ਪੁੱਤ ਮਰਵਾਉਣ ਵਾਸਤੇ ਹਰ ਵਕਤ ਇਹੋ ਜਿਹਾ ਭੜਕਾਊ ਭਾਸ਼ਣ ਦਿੰਦੇ ਸੀ। ਮੈਂ ਜਿੰਨੀਆਂ ਵੀ ਆਪਣੇ ਚੈਨਲ ਤੇ ਵੀਡੀਓ ਪਾਈਆਂ ਨੇ ਨਾ, ਤੁਸੀਂ ਰਿਸਰਚ ਕਰਕੇ ਦੇਖ ਸਕਦੇ ਹੋ। ਮੈਂ ਬਹੁਤ ਵਾਰੀ ਇਹ ਗੱਲ ਕਹੀ ਹੈ ਵੀ ਅਸੀਂ ਨਾ ਮਰਨਾ ਨਾ ਕਿਸੇ ਨੂੰ ਮਰਵਾਉਣਾ। ਅਸੀਂ ਨੌਜਵਾਨਾਂ ਨੂੰ ਮਰਨ ਵਾਸਤੇ ਤਿਆਰ ਨਹੀਂ ਕਰਨਾ, ਅਸੀਂ ਜਿਉਣ ਵਾਸਤੇ ਤਿਆਰ ਕਰਨਾ। ਜਿਉਣਾ ਅਸੀਂ ਤਾਂ ਹੈ, ਅਸੀਂ ਸੰਸਾਰ ਲਈ, ਸਮਾਜ ਲਈ ਕੁਝ ਕਰੀਏ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਜਦੋਂ ਤੁਸੀਂ ਪੜ੍ਹਦੇ ਹੋ ਨਾ, ਤਾਂ ਪਾਵਨ ਬਾਣੀ ਦੇ ਵਿੱਚ ਇਹੋ ਜਿਹੇ ਸ਼ਬਦ ਗੁਰੂ ਪਾਤਸ਼ਾਹ ਨੇ ਵਰਤੇ ਹੈ, ਜਿਨ੍ਹਾਂ ਸ਼ਬਦਾਂ ਦਾ ਲੜਨ ਦੇ ਨਾਲ ਕੋਈ ਸੰਬੰਧ ਹੀ ਨਹੀਂ। ਆ ਜਿਹੜੇ ਸ਼ਬਦ ਇਹਨਾਂ ਨੇ ਵਰਤੇ ਨੇ ਨਾ, ਗਗਨ ਦਮਾਮਾ ਬਾਜੋ ਪਰੈ ਨਿਸ਼ਾਨਾ ਘਾਓ, ਜਾਂ ਦੂਜੇ ਕਿਆ ਜਾਣਾ ਕਿ ਮਰੇਂਗੇ ਕੈਸਾ ਮਰਨਾ ਹੋਏ, ਇਹ ਸਰੀਰਕ ਮੌਤ ਦੀ ਗੱਲ ਹੀ ਨਹੀਂ ਇੱਥੇ। ਇੱਥੇ ਵਿਕਾਰਾਂ ਵੱਲੋਂ ਮਰਨ ਦੀ ਗੱਲ ਹੋ ਰਹੀ ਹੈ। ਜਾਣੀ ਕਿ ਜਿਹੜੀ ਆ ਭਾਰਤ ਪਾਕਿਸਤਾਨ ਦੇ ਵਿਚਾਲੇ ਜੰਗ ਛਿੜੀ ਸੀ, ਇਹਦੇ ਵਿੱਚ ਵੱਡੇ ਵੱਡੇ ਜਰਨੈਲ ਅਖਵਾਉਣ ਵਾਲੇ, ਲੋਕਾਂ ਦੇ ਪੁੱਤ ਮਰਵਾਉਣ ਵਾਲੇ ਬੁਜ਼ਦਿਲ ਨਜ਼ਰ ਆਏ।
ਤੇ ਕਈਆਂ ਨੇ ਉਹ ਜਿਵੇਂ ਲੂਤੀ ਲਾਉਂਦੇ ਹੁੰਦੇ ਨੇ ਨਾ, ਤੇ ਲੂਤੀ ਲਾਉਣ ਵਾਲੇ ਦੇ ਛਿੱਤਰ ਜ਼ਿਆਦਾ ਪੈਂਦੇ ਹੁੰਦੇ ਆ, ਉਹ ਕੰਮ ਵੀ ਕੀਤਾ ਸੀ। ਕੋਈ ਅਮਰੀਕਾ ਬੈਠਾ ਸੀ ਪੰਨੂ ਵਰਗਾ, ਅਸੀਂ ਪਾਕਿਸਤਾਨ ਦੀ ਆਰਮੀ ਦਾ ਸਾਥ ਦੇਵਾਂਗੇ, ਅਸੀਂ ਸਿੱਖ ਪਾਕਿਸਤਾਨ ਦੇ ਨਾਲ ਆ, ਜਾਂ ਉੱਧਰੋਂ ਪਾਕਿਸਤਾਨ ਦੀ ਆਰਮੀ ਵਾਲੇ ਸੀ, ਤੇ ਉਹਨਾਂ ਨੇ ਬੜਾ ਇੱਥੇ ਸਿੱਖਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ। ਤੇ ਇਹ ਸਭ ਕੁਝ ਜਿਹੜੇ ਬੰਦੇ ਅੰਦਰ ਕੁਝ ਹੋਰ ਕਰਦੇ ਆ, ਬਾਹਰ ਕੁਝ ਹੋਰ ਨੇ, ਉਹਨਾਂ ਦੇ ਚਿਹਰੇ ਸਭ ਦੇ ਸਾਹਮਣੇ ਆ ਗਏ। ਫਿਲਟਰ ਹੈ ਇੱਕ, ਇਹ ਫਿਲਟਰ ਰਾਹੀਂ ਸਭ ਕੁਝ ਪੁਣਿਆ ਜਾਂਦਾ ਹੈ। ਤੇ ਜਿਹੜਾ ਕੁਝ ਸੱਚ ਹੁੰਦਾ ਹੈ ਨਾ ਅੰਦਰਲੇ ਕਿਰਦਾਰ ਦਾ ਤੇ ਬਾਹਰਲੇ ਕਿਰਦਾਰ ਦਾ, ਉਹ ਲੋਕਾਂ ਦੇ ਸਾਹਮਣੇ ਆ ਜਾਂਦਾ ਹੈ। ਤੇ ਜਿੰਨੇ ਵੀ ਇੱਥੇ ਲੋਕਾਂ ਨੂੰ ਭੜਕਾਉਣ ਵਾਲੇ ਨੇ, ਨੌਜਵਾਨਾਂ ਨੂੰ ਗਲਤ ਰਸਤੇ ਪਾਉਣ ਵਾਲੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ, ਸਵਾਦ ਤਾਂ ਫੇਰ ਹੈ, ਤੁਸੀਂ ਆਪਣੇ ਜਵਾਕਾਂ ਨੂੰ ਰੱਖਦੇ ਹੋ ਲੁਕੋ ਕੇ ਤੇ ਗੱਲ ਕਰਦੇ ਹੋ ਤੁਸੀਂ ਗੁਰੂ ਸਾਹਿਬ ਦੀ। ਗੁਰੂ ਸਾਹਿਬ ਨੇ ਆਪਣੇ ਬੱਚੇ, ਆਪਣੇ ਸਾਹਿਬਜ਼ਾਦੇ ਲੁਕੋਏ ਨਹੀਂ, ਅੱਖਾਂ ਸਾਹਮਣੇ ਸ਼ਹੀਦ ਕੀਤੇ ਆ ਜ਼ਾਲਮਾਂ ਨੇ, ਸ਼ਰੇਆਮ ਇਹ ਗੱਲਾਂ ਨੇ। ਤੇ ਤੁਹਾਡੇ ਵਿੱਚੋਂ ਜਿਹੜੇ ਭੜਕਾਉਣ ਵਾਲੇ, ਉਹ ਇੱਕ ਵੀ ਦੱਸੋ, ਸਿਮਰਨਜੀਤ ਮਾਨ ਦਾ ਕੌਣ ਮਰਿਆ? ਆ ਜਿਹੜੇ ਹੋਰ ਟਕਸਾਲੀ ਧੂਤੇ ਬਥੇਰੇ ਨੇ ਇੱਥੇ, ਇਹਨਾਂ ਦਾ ਕੋਈ ਨਹੀਂ ਮਰਿਆ। ਇਹਨਾਂ ਨੇ ਲੋਕਾਂ ਨੂੰ ਮਰਵਾਉਣ ਵਾਸਤੇ ਭੜਕਾਊ ਭਾਸ਼ਣ ਕੀਤੇ, ਕੋਈ ਦੋ ਰਾਵਾਂ ਨਹੀਂ। ਤੇ ਪਰ ਜਦੋਂ ਆ ਜੰਗ ਛਿੜੀ, ਇਹਦੇ ਵਿੱਚ ਸਾਰਾ ਕੁਝ ਇਹਨਾਂ ਦਾ ਜਿਹੜਾ ਕੱਚਾ ਚਿੱਠਾ ਸੀ, ਮਤਲਬ ਕਿ ਇਹ ਕੀ ਚਾਹੁੰਦੇ ਨੇ, ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਆਪ ਨਹੀਂ ਮਰਦੇ, ਇਹ ਲੋਕਾਂ ਨੂੰ ਮਰਵਾਉਂਦੇ ਨੇ। ਇਹ ਸਾਰਾ ਕੁਝ ਸਾਹਮਣੇ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।